ਬਾਹਰ ਦਾ ਮੌਸਮ ਕੁਛ ਇਦਾਂ ਦਾ ਹੋ ਗਿਆ ਹੁਣ। ਕਹਿੰਦੇ ਇੰਡੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਪੈਣ ਲੱਗ ਗਈ ਆ ਤੇ ਇੱਥੇ ਵੀ ਗਰਮੀ ਪੈਣ ਲੱਗ ਗਈ ਆ। ਆਹ ਅਸੀਸ ਕੌਰ ਨੇ ਅੱਜ ਸੂਟ ਪਾਇਆ ਹੋਇਆ ਤੇ ਪਵਨ ਨੇ ਇੱਧਰ ਗਰਾਜ ਦਾ ਗੇਟ ਤੋੜ ਦਿੱਤਾ। ਇਹਨੂੰ ਮੈਂ ਬਹੁਤ ਵਾਰ ਕਿਹਾ, ਪਰ ਇਹ ਕਹਿੰਦੀ ਮੈਂ ਤੋੜ ਕੇ ਛੱਡੂ। ਸੋ ਐਕਚੁਅਲੀ ਇਹਨੂੰ ਨਾ ਜਰ ਲੱਗ ਗਈ ਉਧਰਲੇ ਪਾਸਿਓਂ, ਤਾਂ ਕਰਕੇ ਇਹ ਟੁੱਟ ਗਿਆ। ਸੋ ਇੱਧਰ ਅਸੀਸ ਕੌਰ ਦੀਆਂ ਗੱਡੀਆਂ ਖੜੀਆਂ ਹੁਣ ਗਰਾਜ ਦੇ ਵਿੱਚ। ਅਸੀਸ ਕੌਰ ਦੀਆਂ ਇੱਕ ਦੋ ਤਿੰਨ ਚਾਰ ਚਾਰ ਗੱਡੀਆਂ ਖੜੀਆਂ ਨੇ ਇਹਦੀਆਂ।
ਇਹਦੇ 'ਚ ਨਹੀਂ ਬਹਿਣਾ, ਉਹਦੇ 'ਚ ਬਹਿਣਾ ਵਾ।
ਸੋ ਇਹ ਆਪੇ ਹੁਣ ਇਹਦੇ 'ਚ ਬਹਿ ਜਾਂਦੀ ਆ।
ਇਹਦੇ 'ਚ ਨਾ ਬਹਿ, ਉਹ ਲੈ ਕੇ ਜਾਂਦੇ ਵੱਡਾ,
ਨਹੀਂ, ਇਹ ਕਹਿੰਦੀ ਵੱਡਾ ਲੈ ਕੇ ਆਣਾ ਕਿ ਲੈ ਕੇ ਆਣਾ?
ਕਿਉਂਕਿ ਉਹਦੇ 'ਚ ਫਿਰ ਇਹਦਾ ਬੈਗ ਟਿਕ ਜੂ।
ਚੱਲ ਫਿਰ ਉਹ ਵਾਲਾ ਚੱਕ ਲਓ। ਆਹ ਤਾਂ ਬਸ ਮੈਨੂੰ ਲੱਗਦਾ ਕੱਲਾ ਲਿਆਉਣ ਦਾ ਚਾਅ ਹੀ ਸੀਗਾ ਆਹ ਵਾਲੀ ਗੱਡੀ ਤਾਂ, ਇਹਦੇ 'ਚ ਤਾਂ ਇਹ ਬਹਿੰਦੀ ਨਹੀਂ ਗੀ।
ਨਹੀਂ, ਇਹ ਕੀ ਪਤਾ ਹਜੇ ਜਿੱਦਾਂ ਜਿੱਦਾਂ, ਪਹਿਲਾਂ ਉਹਦੇ 'ਚ ਵੀ ਨਹੀਂ ਸੀ ਬਹਿੰਦੀ, ਜਿੱਦਾਂ ਜਿੱਦਾਂ ਵੱਡੀ ਹੋ ਰਹੀ ਆ ਨਾ, ਉਵੇਂ ਉਵੇਂ ਇਹਨੂੰ ਪਤਾ ਲੱਗ ਰਿਹਾ ਵਾ।
ਹਾਂ, ਤੁਸੀਂ ਕੀ ਬੋਲਣਾ? ਕਾਫੀ ਹਿੰਮਤ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਬਿਠਾ ਹੀ ਲਿਆ। ਬਹਿ ਗਿਆ? ਹਾਂਜੀ, ਚਲੋ ਵੀ ਚਲੀਏ। ਸੋ ਜੀ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਉਧਰਲੀ ਸਾਈਡ ਕੁਝ ਨਵਾਂ ਐਡ ਕਰਨਾ ਤੇ ਇੱਧਰ ਪਾਰਕਿੰਗ ਆ ਗਈ ਸਾਰੀ। ਚੱਲੀਏ ਆਪਾਂ? ਚਲੋ ਜੀ, ਆਪਾਂ ਫਿਰ ਚੱਲਦੇ ਆਂ।
ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਸੀਗੇ। ਹੁਣ ਜਿਵੇਂ ਤੁਹਾਨੂੰ ਸੁੱਖ ਨੇ ਆਲਰੇਡੀ ਦੱਸਿਆ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕੈਨੇਡਾ ਦੇ ਵਿੱਚ ਗਵਰਨਮੈਂਟ ਆਪਾਂ ਨੂੰ ਕੀ ਕੀ ਜਿਹੜੇ ਆ ਉਹ ਬੈਨੀਫਿਟ ਦਿੰਦੀ ਆ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਇਹ ਬੈਨੀਫਿਟ ਲੈਣੇ ਆ ਤਾਂ ਤੁਹਾਡਾ ਗਵਰਨਮੈਂਟ ਨੂੰ ਟੈਕਸ ਪੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵਾ। ਜੇ ਤੁਸੀਂ ਟੈਕਸ ਪੇ ਨਹੀਂ ਕੀਤਾ, ਫਿਰ ਤੁਸੀਂ ਇਹ ਜਿਹੜੇ ਬੈਨੀਫਿਟ ਆ ਉਹ ਨਹੀਂ ਲੈ ਸਕਦੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ maternity ਬੈਨੀਫਿਟ ਦੀ। ਮਤਲਬ ਜੇ ਕੋਈ ਲੇਡੀ ਪ੍ਰੈਗਨੈਂਟ ਆ ਤੇ ਬਾਅਦ ਦੇ ਵਿੱਚ ਜਦੋਂ ਉਹਦੇ ਬੱਚਾ ਹੁੰਦਾ ਵਾ ਤੇ ਉਹਨੂੰ ਵੀ ਗਵਰਨਮੈਂਟ ਬੈਨੀਫਿਟ ਦਿੰਦੀ ਆ। ਸੋ ਉਹ ਬੈਨੀਫਿਟ ਹੁੰਦੇ ਆ ਬਾਰਾਂ ਮਹੀਨਿਆਂ ਦੇ ਤੇ ਅਠਾਰਾਂ ਮਹੀਨਿਆਂ ਦੇ। ਸੋ ਆਪਾਂ ਹੁਣ ਇਹਦੇ ਤੇ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਆ। ਸੋ ਜਿਹੜੇ ਤਾਂ ਬੈਨੀਫਿਟ ਹੁੰਦੇ ਆ ਸਾਲ ਦੇ, ਉਹਦੇ ਵਿੱਚ ਕੀ ਹੁੰਦਾ ਵਾ ਕਿ ਤੁਹਾਡੀ ਜਿੰਨੀ ਇਨਕਮ ਬਣਦੀ ਆ ਉਹਦਾ ਤੁਹਾਨੂੰ ਪਚਵੰਜਾ ਪਰਸੈਂਟ ਮਿਲਦਾ ਵਾ। ਤੇ ਜੇ ਤੁਸੀਂ ਅਠਾਰਾਂ ਮਹੀਨਿਆਂ ਦੀ ਲੈਂਦੇ ਹੋ ਤੇ ਉਹਦੇ ਵਿੱਚ ਐਦਾਂ ਹੁੰਦਾ ਵਾ ਕਿ ਤੁਹਾਨੂੰ ਤੇਤੀ ਪਰਸੈਂਟ ਮਿਲਦਾ ਵਾ। ਹੁਣ ਬਹੁਤ ਸਾਰੀਆਂ ਕੁੜੀਆਂ ਦੇ ਮੈਨੂੰ ਮੈਸੇਜਿਸ ਆਉਂਦੇ ਆ, ਹਾਲਾਂਕਿ ਮੈਂ ਬਹੁਤ ਵੀਡੀਓਜ਼ ਪਾ ਚੁੱਕੀ ਆ ਇਹਦੇ ਤੇ, ਵੀ ਸਾਨੂੰ ਕਿੰਨੇ ਘੰਟੇ ਕੰਮ ਕਰਨਾ ਜ਼ਰੂਰੀ ਆ। ਕੋਈ ਕਹਿ ਦਿੰਦੀ ਹੈ ਕਿ ਮੇਰਾ ਅਕਾਊਂਟੈਂਟ ਕਹਿੰਦਾ ਇੰਨੇ ਘੰਟੇ ਚਾਹੀਦੇ, ਇੰਨੇ ਚਾਹੀਦੇ ਆ, ਤੇ ਮੈਂ ਆਲਵੇਜ਼ ਕਹਿੰਦੀ ਹੁੰਦੀ ਆ ਕਿ ਤੁਸੀਂ ਕਿਸੇ ਦੀ ਗੱਲ ਤੇ ਯਕੀਨ ਨਾ ਕਰਿਆ ਕਰੋ, ਸਰਵਿਸ ਕੈਨੇਡਾ ਦੀ ਸਾਈਟ ਤੇ ਚੈੱਕ ਕਰਿਆ ਕਰੋ। ਸੋ ਛੇ ਸੌ ਆਵਰਸ ਤੁਹਾਡਾ ਕੰਮ ਕੀਤਾ ਹੋਣਾ ਚਾਹੀਦਾ ਵਾ। ਹੁਣ ਫਿਰ ਲੋਕਾਂ ਦਾ ਇਹ ਕੁਐਸਚਨ ਹੁੰਦਾ ਵੀ ਛੇ ਸੌ ਘੰਟੇ ਕਦੋਂ ਤੋਂ ਕਾਊਂਟ ਹੁੰਦੇ ਆ?
ਸੋ ਛੇ ਸੌ ਘੰਟੇ ਜਿਸ ਦਿਨ ਤੋਂ ਤੁਸੀਂ ਲੀਵ ਲੈਣੀ ਆ, ਲੀਵ ਤੁਸੀਂ ਤਿੰਨ ਮਹੀਨੇ ਪਹਿਲਾਂ ਲੈ ਸਕਦੇ ਹੋ, ਅਰਲੀ ਤਿੰਨ ਮਹੀਨੇ ਪਹਿਲਾਂ ਲੈ ਸਕਦੇ ਹੋ। ਬਟ ਜੇ ਤੁਹਾਨੂੰ ਓਕੇ ਲੱਗਦਾ ਵਾ ਤੇ ਚਾਹੇ ਤੁਸੀਂ ਡਿਲੀਵਰੀ ਤੱਕ ਹੀ ਕੰਮ ਕਰੀ ਚਲੋ, ਕੋਈ ਇਸ਼ੂ ਨਹੀਂ ਹੁੰਦਾ। ਤੁਸੀਂ ਲੀਵ ਅਪਲਾਈ ਕਰਨੀ ਆ, ਉਹਦੇ ਤੋਂ ਪਹਿਲਾਂ ਬਾਵਨ ਵੀਕਸ ਦੇ ਵਿੱਚ ਵਿੱਚ ਤੁਹਾਡੇ ਛੇ ਸੌ ਆਵਰਸ ਕੰਪਲੀਟ ਹੋਣੇ ਚਾਹੀਦੇ ਆ, ਫਿਰ ਤੁਸੀਂ ਇਹ ਬੈਨੀਫਿਟ ਦੇ ਲਈ ਐਲੀਜੀਬਲ ਹੋ।
ਸੋ ਬਹੁਤ ਵਾਰੀ ਕੀ ਹੁੰਦਾ ਗਾ, ਕੈਨੇਡਾ ਦੇ ਵਿੱਚ ਆਪਾਂ ਇਕੱਲੇ ਹੁੰਨੇ ਆਗੇ ਤੇ ਜਦੋਂ ਬੱਚੇ ਦਾ ਬਰਥ ਹੁੰਦਾ ਤਾਂ ਉਸ ਟਾਈਮ ਤੇ ਹਸਬੈਂਡ ਦਾ ਵਾਈਫ ਦੇ ਨਾਲ ਰਹਿਣਾ ਬਹੁਤ ਜ਼ਰੂਰੀ ਹੁੰਦਾ। ਸਾਡੇ ਕੇਸ ਦੇ ਵਿੱਚ ਵੀ ਇਦਾਂ ਹੀ ਹੋਇਆ ਸੀਗਾ। ਸਾਨੂੰ ਡਾਕਟਰ ਨੇ ਕਿਹਾ ਸੀਗਾ ਵੀ ਪਵਨ ਨੂੰ ਜਿਵੇਂ ਹਸਪੀਟਲ ਰਹਿਣਾ ਪਊਗਾ, ਕਿਉਂਕਿ ਅਸੀਸ ਪ੍ਰੀ ਮੈਚੁਰ ਹੋਈ ਸੀ ਤੇ ਮੈਨੂੰ ਉਹਦੀ ਟੇਕ ਕੇਅਰ ਦੇ ਲਈ ਉਹਦੇ ਨਾਲ ਰਹਿਣਾ ਪੈਣਾ ਸੀਗਾ। ਤਾਂ ਉਸ ਕੇਸ ਦੇ ਵਿੱਚ ਆਪਾਂ ਨੂੰ ਇਦਾਂ ਹੁੰਦਾ ਵੀ ਸਾਡੀ ਇਨਕਮ ਵੀ ਖੜ੍ਹ ਜੂਗੀ ਤੇ ਅਸੀਂ ਖਰਚੇ ਕਿਵੇਂ ਚਲਾਵਾਂਗੇ। ਉਸ ਕੇਸ ਦੇ ਵਿੱਚ ਅਸੀਂ ਕੀ ਕੀਤਾ ਸੀ, ਅਸੀਂ ਕੰਪੈਸ਼ਨੇਟ ਬੈਨੀਫਿਟ ਅਪਲਾਈ ਕਰ ਲਏ ਸੀਗੇ, ਜਿਹਦੇ ਵਿੱਚ ਕਿ ਪਚਵੰਜਾ ਪਰਸੈਂਟ ਐਜ਼ ਏ ਹਸਬੈਂਡ ਲੈ ਸਕਦਾ ਗਾ। ਤੇ ਉਹਦੇ ਲਈ ਕੀ ਆ ਕਿ ਹਸਬੈਂਡ ਦਾ ਇੱਕ ਤਾਂ ਕੰਮ ਕੀਤਾ ਹੋਣਾ ਜ਼ਰੂਰੀ ਆ ਚਾਹੀਦਾ, ਉਸ ਤੋਂ ਇਲਾਵਾ ਉਹਨੇ ਗੌਰਮੈਂਟ ਨੂੰ ਟੈਕਸ ਪੇ ਕੀਤਾ ਹੋਣਾ ਜ਼ਰੂਰੀ ਹੈਗਾ, ਤਾਂ ਹੀ ਤੁਸੀਂ ਉਹ ਬੈਨੀਫਿਟ ਲੈ ਸਕਦੇ ਹੋਗੇ। ਇਹ ਵੀ ਇੱਕ ਐਕਸਟਰਾ ਬੈਨੀਫਿਟ ਹੈਗੇ ਜਿਹੜੇ ਤੁਸੀਂ ਅਪਲਾਈ ਕਰ ਸਕਦੇ ਹੋਗੇ। ਉਸ ਤੋਂ ਇਲਾਵਾ ਇੱਕ ਪੇਰੈਂਟਲ ਬੈਨੀਫਿਟ ਹੁੰਦੇ ਹੈਗੇ, ਜਦੋਂ ਬੱਚੇ ਦਾ ਬਰਥ ਹੋ ਜਾਂਦਾ ਗਾ ਉਸ ਟਾਈਮ 'ਤੇ ਜਿਵੇਂ ਹਸਬੈਂਡ ਦੀ ਹਸਬੈਂਡ ਦਾ ਵੀ ਰਹਿਣਾ ਜ਼ਰੂਰੀ ਹੁੰਦਾ ਬੱਚੇ ਦੇ ਨਾਲ, ਤਾਂ ਕਿ ਜਦੋਂ ਇਕੱਲੀ ਵਾਈਫ ਹੁੰਦੀ ਹੈਗੀ ਉਹ ਬੱਚੇ ਦੀ ਟੇਕ ਕੇਅਰ ਨਹੀਂ ਕਰ ਸਕਦੀ। ਤਾਂ ਜੇਕਰ ਤੁਸੀਂ ਪੇਰੈਂਟਲ ਬੈਨੀਫਿਟ ਜਿਹੜੇ ਆ ਉਹ ਅਪਲਾਈ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਉਹਦੇ ਲਈ ਵੀ ਐਲੀਜੀਬਲ ਹੁੰਦੇ ਹੋਗੇ, ਪਰ ਉਹਦੇ ਲਈ ਵੀ ਸੇਮ ਚੀਜ਼ ਇਹ ਹੈ ਵੀ ਤੁਹਾਡਾ ਕੰਮ ਕੀਤਾ ਹੋਣਾ ਜ਼ਰੂਰੀ ਚਾਹੀਦਾ, ਛੇ ਸੌ ਘੰਟੇ ਤੁਸੀਂ ਕੰਮ ਕੀਤਾ ਹੋਣਾ ਚਾਹੀਦਾ, ਗੌਰਮੈਂਟ ਨੂੰ ਟੈਕਸ ਫਾਈਲ ਕੀਤਾ ਹੋਣਾ ਚਾਹੀਦਾ, ਫਿਰ ਤੁਸੀਂ ਪੇਰੈਂਟਲ ਬੈਨੀਫਿਟ ਲੈ ਸਕਦੇ ਹੋ ਜਿਹੜੇ ਸਾਲ ਦੇ ਹੁੰਦੇ ਆ। ਜਦੋਂ ਮਰਜ਼ੀ ਤੁਸੀਂ ਸਟਾਰਟ ਕਰ ਸਕਦੇ ਹੋ, ਜਦੋਂ ਮਰਜ਼ੀ ਬੰਦ ਕਰ ਸਕਦੇ ਹੋ, ਸਾਲ ਦੇ ਵਿੱਚ ਵਿੱਚ ਦੁਬਾਰੇ ਫਿਰ ਤੁਸੀਂ ਕਿਸੇ ਵੀ ਟਾਈਮ 'ਤੇ ਸਟਾਰਟ ਕਰ ਸਕਦੇ ਹੋ। ਉਸ ਤੋਂ ਇਲਾਵਾ ਇਹ ਤਾਂ ਚਲੋ ਹੋ ਗਏ ਵੀ ਜਦੋਂ ਆਪਾਂ ਬੱਚੇ ਨੂੰ ਬਰਥ ਦਿੰਦੇ ਹਾਂ ਉਸ ਟਾਈਮ 'ਤੇ benefits ਮਿਲਦੇ ਆ। ਇੱਕ ਬੰਦਾ ਜਦੋਂ ਜੋਬ ਕਰਦਾ ਹੁੰਦਾ, ਕਈ ਵਾਰੀ ਕੰਮ ਵਾਲੇ ਉਹਨੂੰ ਜੋਬ ਤੋਂ ਕੱਢ ਦਿੰਦੇ ਹੈਗੇ ਕੰਮ ਦੀ ਸ਼ਾਰਟੇਜ ਹੋਣ ਕਰਕੇ, ਤਾਂ ਆਪਾਂ ਨਵੀਂ ਜੋਬ ਲੱਭਣੀ ਹੁੰਦੀ ਆ। ਨਵੀਂ ਜੋਬ ਜਦੋਂ ਆਪਾਂ ਲੱਭਦੇ ਹਾਂ ਟਾਈਮ ਲੱਗ ਜਾਂਦਾ, ਪਰ ਆਪਣੇ ਜਿਹੜੇ ਖਰਚੇ ਆ ਉਹ ਤਾਂ ਉਵੇਂ ਹੀ ਚੱਲੀ ਜਾਂਦੇ ਹੁੰਦੇ ਆ। ਉਸ ਕੇਸ ਦੇ ਵਿੱਚ ਵੀ ਤੁਸੀਂ ਈ ਆਈ ਅਪਲਾਈ ਕਰ ਸਕਦੇ ਹੋ, ਇੰਪਲਾਇਮੈਂਟ ਇੰਸ਼ੋਰੈਂਸ। ਇੰਪਲਾਇਮੈਂਟ ਇੰਸ਼ੋਰੈਂਸ ਦੇ ਵਿੱਚ ਵੀ ਤੁਹਾਨੂੰ ਪਚਵੰਜਾ ਪਰਸੈਂਟ ਘਰੇ ਬੈਠਿਆਂ ਨੂੰ ਮਿਲੀ ਜਾਂਦਾ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਬਹੁਤ ਸਾਰੇ ਲੋਕ ਜਿਹੜੇ ਇੱਥੇ ਸੀਜ਼ਨਲ ਕੰਮ ਕਰਦੇ ਆ, ਜਿਨ੍ਹਾਂ ਦਾ ਕੰਮ ਗਰਮੀਆਂ ਦੇ ਵਿੱਚ ਚੱਲਦਾ ਜਾਂ ਜਿਨ੍ਹਾਂ ਦਾ ਕੰਮ ਸਨੋ ਜਿਵੇਂ ਰਿਮੂਵਲ ਦਾ ਹੋ ਗਿਆ, ਇੱਦਾਂ ਦਾ ਕੰਮ ਹੁੰਦਾ ਜਿਹੜਾ ਤੁਹਾਡਾ ਸੀਜ਼ਨ ਦੇ ਅਕੋਰਡਿੰਗ ਚੱਲਦਾ ਗਾ, ਤਾਂ ਉਸ ਦੇ ਵਿੱਚ ਕੀ ਹੁੰਦਾ, ਕੁਛ ਟਾਈਮ ਤੁਹਾਨੂੰ ਵਿਹਲੇ ਰਹਿਣਾ ਪੈਂਦਾ। ਉਸ ਕੇਸ ਦੇ ਵਿੱਚ ਬਹੁਤ ਸਾਰੇ ਲੋਕ ਕੀ ਕਰਦੇ ਹੈਗੇ, ਈ ਆਈ ਅਪਲਾਈ ਕਰਦੇ ਨੇਗੇ। ਈ ਆਈ ਅਪਲਾਈ ਕਰਨ ਦੇ ਲਈ ਉਹੀ ਤੁਹਾਡਾ ਕੰਮ ਕੀਤਾ ਹੋਣਾ ਜ਼ਰੂਰੀ ਚਾਹੀਦਾ। ਤੁਹਾਡਾ ਜਿਹੜਾ ਕੰਮ ਕੀਤਾ ਹੋਇਆ ਉਹ ਇੰਪਲਾਇਰ ਤੁਹਾਨੂੰ R O E, record of employment provide ਕਰਦੇ, ਫਿਰ ਤੁਸੀਂ ਜਿਹੜੇ ਇਹ ਪੰਦਰਾਂ ਵੀਕ ਦੇ ਪੰਦਰਾਂ ਵੀਕਾਂ ਦੇ ਇਹ ਬੈਨੀਫਿਟ ਤੁਸੀਂ ਲੈ ਸਕਦੇ ਹੋਗੇ। ਇਹ ਬੈਨੀਫਿਟ ਕੌਣ ਲੈ ਸਕਦਾ? ਇਹਦੇ ਲਈ ਤੁਹਾਡਾ ਪੀ ਆਰ ਹੋਣਾ ਕੋਈ ਜ਼ਰੂਰੀ ਨਹੀਂ ਹੈਗਾ। ਤੁਸੀਂ ਵਰਕ ਪਰਮਿਟ 'ਤੇ ਹੋ, ਤੁਸੀਂ ਸਟੱਡੀ ਪਰਮਿਟ 'ਤੇ ਹੋ, ਤੁਸੀਂ ਕਿਸੇ ਵੀ ਪਰਮਿਟ 'ਤੇ ਹੋ, ਬਸ ਤੁਹਾਡਾ ਕੰਮ ਕੀਤਾ ਹੋਣਾ ਜ਼ਰੂਰੀ ਚਾਹੀਦਾ ਤੇ ਤੁਸੀਂ ਗੌਰਮੈਂਟ ਨੂੰ ਟੈਕਸ ਫਾਈਲ ਕੀਤਾ ਹੋਣਾ ਜ਼ਰੂਰੀ ਆ।
ਗੱਲ ਕਰਦੇ ਆ ਸੈਲਫ ਇੰਪਲੋਇਡ ਲੋਕਾਂ ਦੀ, ਜਿਨ੍ਹਾਂ ਦਾ ਆਪਣਾ ਕੰਮ ਆ, ਜਿਹੜੇ ਕਾਰਪੋਰੇਸ਼ਨ ਦੇ ਉੱਤੇ ਕੰਮ ਕਰਦੇ, ਕੀ ਉਹ ਵੀ ਸਰਕਾਰ ਦੇ ਇਹਨਾਂ benefits ਦਾ ਫਾਇਦਾ ਲੈ ਸਕਦੇ ਆ ਕਿ ਨਹੀਂ ਲੈ ਸਕਦੇ? ਉਹ ਵੀ ਲੈ ਸਕਦੇ ਆ, ਪਰ ਉਹਨਾਂ ਦੀਆਂ ਰਿਕੁਆਇਰਮੈਂਟਸ ਥੋੜ੍ਹੀਆਂ ਡਿਫਰੈਂਟ ਆ।
ਇੱਕ ਤਾਂ ਇਹ ਹੈ ਕਿ ਜੇ ਤੁਸੀਂ ਕਾਰਪੋਰੇਸ਼ਨ ਤੇ ਕੰਮ ਕਰਦੇ ਹੋ ਤਾਂ ਗਵਰਨਮੈਂਟ ਨੂੰ ਤੁਸੀਂ ਈ ਆਈ ਪੇ ਕਰਦੇ ਹੋਣੇ ਚਾਹੀਦੇ ਹੋ। ਸੈਕਿੰਡ ਦੇ ਵਿੱਚ ਸਰਵਿਸ ਕੈਨੇਡਾ ਤੇ ਤੁਹਾਡਾ ਅਕਾਊਂਟ ਰਜਿਸਟਰਡ ਹੋਣਾ ਚਾਹੀਦਾ ਤੇ ਉਹ ਰਜਿਸਟਰਡ ਹੋਏ ਨੂੰ ਬਾਰਾਂ ਮਹੀਨੇ ਹੋਣੇ ਚਾਹੀਦੇ ਆ। ਸੋ ਜਦੋਂ ਤੁਸੀਂ ਤੇਰ੍ਹਵੇਂ ਮਹੀਨੇ ਦੇ ਵਿੱਚ ਆ ਗਏ, ਉਦੋਂ ਆ ਕੇ ਚਾਹੇ ਤੁਸੀਂ maternity ਲੈਣੀ ਆ, maternity ਲੈ ਸਕਦੇ ਹੋ ਜਾਂ ਤੁਸੀਂ ਗਵਰਨਮੈਂਟ ਦਾ ਕੋਈ ਵੀ ਬੈਨੀਫਿਟ ਜਿਹੜਾ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਅਗਲੇ ਬੈਨੀਫਿਟ ਦੀ ਗੱਲ ਕਰਦੇ ਜਿਹੜੇ ਹੁੰਦੇ ਆ ਸਿਕਨੈਸ ਬੈਨੀਫਿਟ। ਸਿਕਨੈਸ ਬੈਨੀਫਿਟ ਹੁੰਦੇ ਆ, ਮੰਨ ਲਵੋ ਕਿ ਤੁਸੀਂ ਵੈਸੇ ਬਿਮਾਰ ਚੱਲ ਰਹੇ ਹੋ, ਤੁਹਾਨੂੰ ਛੁੱਟੀਆਂ ਚਾਹੀਦੀਆਂ ਵਾ, ਜਾਂ ਫਿਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਪ੍ਰੈਗਨੈਂਸੀ ਦੇ ਬੈਨੀਫਿਟ ਹੁੰਦੇ ਆ, maternity ਬੈਨੀਫਿਟ, ਉਹ ਤੁਸੀਂ ਡਿਊ ਤੋਂ ਤਿੰਨ ਮਹੀਨੇ ਪਹਿਲਾਂ ਅਪਲਾਈ ਕਰਨੇ ਹੁੰਦੇ ਆ। ਪਰ ਕਈ ਵਾਰ ਕੀ ਹੁੰਦਾ, ਆਪਣੀ ਕੰਡੀਸ਼ਨ ਐਵੇਂ ਦੀ ਨਹੀਂ ਹੁੰਦੀ, ਆਪਾਂ ਕੰਮ ਤੇ ਨਹੀਂ ਜਾ ਸਕਦੇ ਹੁੰਦੇ। ਸੋ ਜੇ ਤੁਸੀਂ ਤਿੰਨ ਮਹੀਨੇ ਤੋਂ ਵੀ ਪਹਿਲਾਂ ਕੋਈ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਹੁੰਦੇ ਆ ਸਿਕਨੈਸ ਬੈਨੀਫਿਟ, ਜਿਹੜੇ ਛੱਬੀ ਵੀਕਸ ਤੱਕ ਹੁੰਦੇ ਆ। ਛੱਬੀ ਵੀਕਸ ਤੇ ਤੁਸੀਂ ਸਿਕਨੈਸ ਬੈਨੀਫਿਟ ਜਿਹੜੇ ਅਪਲਾਈ ਕਰ ਸਕਦੇ ਹੁੰਦੇ ਹੋ। ਬਟ ਇਹਦੀਆਂ ਰਿਕੁਆਇਰਮੈਂਟਸ ਕੀ ਹੁੰਦੀਆਂ ਵਾ? ਇੱਕ ਤਾਂ ਤੁਹਾਨੂੰ ਡਾਕਟਰ ਦਾ ਨੋਟ ਚਾਹੀਦਾ ਹੁੰਦਾ ਕਿ ਡਾਕਟਰ ਲਿਖ ਦੇਵੇ ਕਿ ਇਹ ਮੇਰਾ ਪੇਸ਼ੈਂਟ ਆ ਤੇ ਡਿਊ ਟੂ ਪ੍ਰੈਗਨੈਂਸੀ ਕੰਪਲਿਕੇਸ਼ਨਸ ਜਾਂ ਜੇ ਤੁਹਾਨੂੰ ਕੋਈ ਹੋਰ ਵੀ ਪ੍ਰੋਬਲਮ ਹੈਗੀ ਆ ਵੀ ਇਹ ਹੁਣ ਕੰਮ ਕੰਟੀਨਿਊ ਨਹੀਂ ਕਰ ਸਕਦੇ, ਸੋ ਫਿਰ ਤੁਸੀਂ ਸਿਕਨੈਸ ਬੈਨੀਫਿਟ ਅਪਲਾਈ ਕਰ ਸਕਦੇ ਹੋ। ਹੁਣ ਇਹ ਸਾਰੇ benefits ਦੇ ਲਈ ਇੱਕ ਮੇਨ ਡਾਕੂਮੈਂਟ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵਾ। ਤੇ ਬਹੁਤ ਵਾਰ ਆਪਾਂ ਕੰਮ ਵੀ ਕਰਦੇ ਹੁੰਦੇ ਆ, ਟੈਕਸ ਵੀ ਪੇ ਕਰਦੇ ਹੁੰਦੇ ਆ, ਪਰ ਆਪਣਾ EMPLOYER ਆਪਾਂ ਨੂੰ ਉਹ ਡਾਕੂਮੈਂਟ ਹੀ ਨਹੀਂ ਦਿੰਦਾ। ਡਾਕੂਮੈਂਟ ਹੈਗਾ record of EMPLOYMENT. So record of EMPLOYMENT ਦੇ ਵਿੱਚ ਤੁਹਾਡਾ ਸਾਰਾ EMPLOYMENT ਦਾ ਡਾਟਾ ਹੁੰਦਾ, ਤੁਸੀਂ ਕਦੋਂ ਕੰਮ ਸਟਾਰਟ ਕੀਤਾ, ਕਿੰਨੇ ਘੰਟੇ ਕੰਮ ਕਰਦੇ ਹੋ, ਐਵਰੀਥਿੰਗ ਮੈਂਸ਼ਨ ਕੀਤੀ ਹੁੰਦੀ ਆ। ਪਰ ਅੱਜ ਕੱਲ੍ਹ ਮੈਨੂੰ ਬਹੁਤ ਸਾਰੀਆਂ ਫੋਨ ਕਾਲਸ ਆ ਰਹੀਆਂ ਵਾ ਜਿੱਥੇ ਲੋਕਾਂ ਦਾ ਇਹ ਕਹਿਣਾ ਵਾ ਕਿ ਅਸੀਂ ਕੰਮ ਤਾਂ ਕਰਦੇ ਆ but EMPLOYER record of EMPLOYMENT ਨਹੀਂ ਦੇ ਰਿਹਾ। ਜੇ ਤੁਹਾਡਾ EMPLOYER ਤੁਹਾਨੂੰ ਰਿਕਾਰਡ ਆਫ EMPLOYMENT ਨਹੀਂ ਪ੍ਰੋਵਾਈਡ ਕਰਦਾ, ਸਟਿਲ ਤੁਸੀਂ ਇਹ ਬੈਨੀਫਿਟ ਕਲੇਮ ਕਰ ਸਕਦੇ ਹੋ। ਸੋ ਸੈਕਿੰਡ ਆਪਸ਼ਨ ਇਹ ਹੁੰਦੀ ਆ ਕਿ ਤੁਸੀਂ benefit without record of EMPLOYMENT claim ਕਰ ਦੇਣੀ ਆ। ਤੁਹਾਨੂੰ ਸਰਵਿਸ ਕੈਨੇਡਾ ਕਾਲ ਕਰੂਗੀ, ਉਹ ਪੁੱਛੂਗੀ ਕਿ ਰਿਕਾਰਡ ਆਫ EMPLOYMENT ਕਿਉਂ ਨਹੀਂ ਸਬਮਿਟ ਕੀਤਾ। ਤੁਸੀਂ ਉੱਥੇ ਰੀਜ਼ਨ ਦੇ ਦੇਣਾ ਕਿ EMPLOYER ਨੇ ਨਹੀਂ ਦਿੱਤਾ। ਉਹਨਾਂ ਨੇ ਡਾਇਰੈਕਟ EMPLOYER ਨਾਲ ਕੰਟੈਕਟ ਕਰਨਾ ਵਾ। ਸਟਿਲ ਜੇ EMPLOYER ਨੇ ਮਨਾ ਕਰ ਦਿੱਤਾ ਕਿ ਮੈਂ ਨਹੀਂ ਦੇਣਾ, then ਉਹ ਫਿਰ ਤੁਹਾਨੂੰ ਕਾਲ ਕਰਦੇ ਹੋ, ਰਫਲੀ ਤੁਹਾਡੇ ਕੋਲੇ ਪੁੱਛਦੇ ਆ ਵੀ ਤੁਸੀਂ ਕਦੋਂ ਕੰਮ ਸਟਾਰਟ ਕੀਤਾ ਸੀ, ਕਿੰਨੇ ਘੰਟੇ ਕਰਦੇ ਸੀ, ਕਿਵੇਂ ਕਿਵੇਂ ਸ਼ਿਫਟਾਂ ਸੀਗੀਆਂ। ਸੋ ਉਹਦੇ ਬੇਸਿਸ ਉੱਤੇ ਫਿਰ ਤੁਹਾਡੇ ਬੈਨੀਫਿਟ ਜਿਹੜੇ ਆ ਉਹ ਅਪਲਾਈ ਹੋ ਜਾਂਦੇ ਆ।
ਸੋ ਜੇ ਤੁਸੀਂ ਕੰਮ ਕਰ ਰਹੇ ਹੋਗੇ ਤੇ ਤੁਹਾਡਾ ਕੋਈ ਘਰ ਦਾ ਮੈਂਬਰ, ਕੋਈ ਵੀ ਮੈਂਬਰ ਆ, ਬਿਮਾਰ ਆ, ਬਹੁਤ ਜ਼ਿਆਦਾ ਸਿੱਕ ਆ, ਉਹਨੂੰ ਲੋੜ ਆ ਤੁਹਾਡੀ, ਕਿਉਂਕਿ ਉਹਦੀ ਟੇਕ ਕੇਅਰ ਦੇ ਲਈ ਚਾਹੀਦਾ ਕੋਈ ਨਾ ਕੋਈ, ਤਾਂ ਤੁਸੀਂ ਜਿਹੜੇ ਹੈਗੇ ਫੈਮਿਲੀ benefits ਆ ਜਿਹੜੇ ਉਹ ਅਪਲਾਈ ਕਰ ਸਕਦੇ ਹੋ। ਫੈਮਿਲੀ benefits ਦੇ ਵਿੱਚ ਵੀ ਤੁਹਾਡਾ ਸੇਮ ਚੀਜ਼ ਹੋਣਾ ਚਾਹੀਦਾ, ਕੰਮ ਕੀਤਾ ਹੋਣਾ ਚਾਹੀਦਾ ਤੁਸੀਂ, ਤੁਹਾਡੀ ਐਲੀਜੀਬਿਲਟੀ ਹੋਣੀ ਚਾਹੀਦੀ ਆ, ਤਾਂ ਤੁਹਾਨੂੰ ਘਰੇ ਬੈਠਿਆਂ ਨੂੰ ਪੰਦਰਾਂ ਵੀਕਸ ਤੱਕ benefits ਮਿਲ ਸਕਦੇ ਹੈਗੇ। ਉਸ ਕੇਸ ਦੇ ਵਿੱਚ ਆਪਾਂ ਨੂੰ ਬਸ ਪ੍ਰੂਫ ਦੇਣਾ ਹੁੰਦਾ ਵੀ ਜਿਹੜਾ ਸਾਡਾ ਫੈਮਿਲੀ ਮੈਂਬਰ ਆ ਉਹ ਬਿਮਾਰ ਆ, ਉਹਦੇ ਵਿੱਚ ਵੀ ਡਾਕਟਰ ਨੋਟ ਚਾਹੀਦਾ ਹੁੰਦਾ ਗਾ, ਤੇ ਉਹ ਬੈਨੀਫਿਟ ਆਪਾਂ ਅਪਲਾਈ ਕਰਕੇ ਆਪਾਂ ਘਰੇ ਰਹਿ ਸਕਦੇ ਹਾਂ, ਆਪਾਂ ਨੂੰ ਇਨਕਮ ਆਉਂਦੀ ਰਹੂਗੀ, ਆਪਣਾ ਖਰਚਾ ਚੱਲਦਾ ਰਹੂਗਾ ਤੇ ਨਾਲ ਨਾਲ ਆਪਾਂ ਜਿਹੜਾ ਆਪਣਾ ਫੈਮਿਲੀ ਮੈਂਬਰ ਜਿਹੜਾ ਵੀ ਬਿਮਾਰ ਆ ਉਹਦੀ ਆਪਾਂ ਟੇਕ ਕੇਅਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਦੋਂ ਆਪਾਂ ਕਈ ਵਾਰੀ ਕੰਮ ਕਰਦੇ ਆਂਗੇ, ਆਪਣੇ ਸੱਟ ਫੇਟ ਲੱਗ ਜਾਂਦੀ ਹੈਗੀ, ਕਈ ਵਾਰੀ ਆਪਣੇ ਇੰਜਰੀ ਹੋ ਗਈ ਹੈ ਜਾਂ ਕੁਝ ਵੀ ਹੋ ਗਿਆ, ਉਸ ਕੇਸ ਦੇ ਵਿੱਚ ਕੀ ਹੁੰਦਾ? ਉਸ ਕੇਸ ਦੇ ਵਿੱਚ ਵੀ ਆਪਾਂ E I employment insurance apply ਕਰ ਸਕਦੇ ਹੁੰਦੇ ਆ।
ਉਹਦੇ ਲਈ ਵੀ ਆਪਾਂ ਨੂੰ ਡਾਕਟਰ ਨੋਟ ਚਾਹੀਦਾ ਹੁੰਦਾ, ਜਿਹਦੇ ਵਿੱਚ ਡਾਕਟਰ ਮੈਂਸ਼ਨ ਕਰਕੇ ਦੇ ਵੀ ਹਾਂਜੀ ਇਹਦੇ ਇੰਜਰੀ ਹੋਈ ਹੈਗੀ, ਇਸ ਰੀਜ਼ਨ ਕਰਕੇ ਇਹ ਅੱਗੇ ਜੌਬ ਕੰਟੀਨਿਊ ਨਹੀਂ ਕਰ ਸਕਦਾ, ਤਾਂ ਤੁਸੀਂ ਉਹ ਬੈਨੀਫਿਟ ਵੀ ਅਪਲਾਈ ਕਰ ਸਕਦੇ ਹੋ। ਸੇਮ ਐਲੀਜੀਬਿਲਟੀ ਉਹਦੀ ਵੀ ਆ ਗਈ, ਤੁਸੀਂ ਆਪਣਾ ਕੰਮ ਕੀਤਾ ਹੋਣਾ ਚਾਹੀਦਾ, ਟੈਕਸ ਫਾਈਲ ਕੀਤਾ ਹੋਣਾ ਚਾਹੀਦਾ ਤੇ ਮਿਨੀਮਮ ਤੁਸੀਂ ਛੇ ਸੌ ਘੰਟੇ ਕੰਮ ਕੀਤਾ ਹੋਣਾ ਚਾਹੀਦਾ। ਇਸ ਤੋਂ ਇਲਾਵਾ ਕਈ ਵਾਰੀ ਆਪਾਂ ਜਿਸ ਕੰਪਨੀ ਦੇ ਨਾਲ ਕੰਮ ਕਰ ਰਹੇ ਹੁੰਦੇ ਹਾਂ ਤਾਂ ਕੰਪਨੀ ਵੀ ਆਪਾਂ ਨੂੰ ਕੁਝ benefits ਅਪਲਾਈ ਕਰਦੀ ਹੈ, ਜਿਵੇਂ ਡਬਲਿਊ ਐਸ I B ਹੁੰਦਾ। ਸੋ ਇਹਦੇ ਵਿੱਚ ਕੀ ਆ, ਵਰਕਰ ਕੰਪਨਸੇਸ਼ਨ benefits ਹੁੰਦੇ ਨੇਗੇ ਜਿਹੜੇ ਕੰਪਨੀ ਵੱਲੋਂ ਤੁਹਾਨੂੰ ਜਿਹੜੇ ਦਿੱਤੇ ਜਾਂਦੇ ਹੈਗੇ। ਬਹੁਤ ਸਾਰੇ ਬੱਚੇ ਜਿਹੜੇ Amazon ਦੇ ਵਿੱਚ ਕੰਮ ਕਰਦੇ ਹੈਗੇ। ਜਦੋਂ Amazon 'ਚ ਆਪਾਂ ਕੰਮ ਕਰਦੇ ਆਂਗੇ, ਉੱਥੋਂ ਆਪਾਂ ਜਦੋਂ ਸਿਕਨੈਸ ਬੈਨੀਫਿਟ ਲੈ ਲਓ ਜਾਂ ਕਹਿ ਲਈਏ ਆਪਾਂ maternity ਬੈਨੀਫਿਟ ਜਾਂ ਕੋਈ ਵੀ ਬੈਨੀਫਿਟ ਲੈਂਦੇ ਹਾਂ, ਤਾਂ ਉਹਨਾਂ ਦੀ ਆਪਣੀ ਪਾਲਿਸੀ ਹੈਗੀ ਕਿ ਇੱਕ ਵੀਕ ਦੇ ਲਈ ਸਪੋਜ਼ ਆਪਾਂ ਨੂੰ ਗੌਰਮੈਂਟ ਤੋਂ ਪਚਵੰਜਾ ਪਰਸੈਂਟ ਮਿਲਿਆ ਤੇ ਪੰਤਾਲੀ ਪਰਸੈਂਟ ਉਹ ਦੇ ਕੇ ਤੁਹਾਨੂੰ ਹੰਡਰਡ ਪਰਸੈਂਟ ਤੁਹਾਡੀ ਤੁਹਾਡੀ ਇਨਕਮ ਜਿਹੜੀ ਆ ਉਹ ਮਿਲਦੀ ਹੈਗੀ। ਇਹ ਬੈਨੀਫਿਟ ਤੁਸੀਂ ਤਾਂ ਲੈ ਸਕਦੇ ਹੋ ਜੇਕਰ ਤੁਹਾਡੀ ਕੰਪਨੀ ਤੁਹਾਨੂੰ ਟੌਪ ਅਪ ਕਰਦੀ ਹੈਗੀ, ਮਤਲਬ ਕਿ ਤੁਹਾਨੂੰ ਬਾਕੀ ਦੇ ਬੈਨੀਫਿਟ ਉਹ ਦਿੰਦੀ ਹੈ ਕੁਛ ਟਾਈਮ ਦੇ ਲਈ। ਸੋ ਹਰ ਕੰਪਨੀ ਦੀਆਂ ਪਾਲਿਸੀਆਂ ਹੁੰਦੀਆਂ। ਕਈ ਵਾਰੀ ਇਹ ਹੁੰਦਾ ਵੀ ਆਪਾਂ ਜਦੋਂ ਛੁੱਟੀਆਂ 'ਤੇ ਹੁੰਦੇ ਹਾਂ, ਸਾਨੂੰ ਬਹੁਤ ਸਾਰੀਆਂ ਕਾਲਸ ਆਉਂਦੀਆਂ ਨੇ, ਉਹ ਕਹਿੰਦੇ ਆ ਕਿ ਸਾਨੂੰ ਕੰਪਨੀ ਵੱਲੋਂ ਵੀ ਬੈਨੀਫਿਟ ਆ। ਸੋ ਤੁਸੀਂ ਕੰਪਨੀ ਵਾਲੇ ਬੈਨੀਫਿਟ ਲੈ ਕੇ ਫਿਰ ਤੁਸੀਂ ਜਿਹੜੇ ਆ ਗੌਰਮੈਂਟ ਵਾਲੇ ਬੈਨੀਫਿਟ ਸਟਾਰਟ ਕਰ ਸਕਦੇ ਹੋ। ਇੱਥੇ ਸਾਨੂੰ ਬਹੁਤ ਸਾਰੀਆਂ ਕਾਲਸ ਕਰਦੇ ਆ ਹਨਾ, ਲੋਕੀ ਕਹਿ ਦਿੰਦੇ ਆ ਵੀ ਅਸੀਂ maternity ਬੈਨੀਫਿਟ ਅਪਲਾਈ ਕੀਤੇ ਸੀ, ਸਿਕਨੈਸ ਕੀਤੇ ਸੀ, ਸਾਡੇ ਡਿਨਾਈ ਹੋ ਗਏ, ਸਾਡੇ ਤੋਂ ਆਹ ਕੁਐਸਚਨ ਪੁੱਛੇ ਗਏ। ਸੋ ਜਦੋਂ ਵੀ ਆਪਾਂ ਐਪਲੀਕੇਸ਼ਨ ਕਰਦੇ ਹਾਂ, ਉਹਦੇ ਵਿੱਚ ਬਹੁਤ ਸਾਰੇ ਕੁਐਸਚਨ ਤੁਹਾਡੇ ਤੋਂ ਪੁੱਛੇ ਜਾਂਦੇ, ਡਿਟੇਲ ਪੁੱਛੀ ਜਾਂਦੀ ਆ। ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਗਲਤੀ ਕਰ ਲੈਂਦੇ ਆ, ਜਿਹਦੇ ਕਰਕੇ ਤੁਹਾਡਾ ਜਿਹੜਾ ਕਲੇਮ ਆ ਡਿਨਾਈ ਹੋ ਜਾਂਦਾ, ਤੁਹਾਨੂੰ ਬੈਨੀਫਿਟ ਨਹੀਂ ਮਿਲਦੇ। ਸੋ ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਿਹਦੇ ਵਿੱਚ ਕਿ ਅਸੀਂ ਤੁਹਾਡੇ ਸਾਰੇ benefits ਅਪਲਾਈ ਕਰਕੇ ਦੇ ਸਕਦੇ ਹਾਂ। ਉਸ ਤੋਂ ਇਲਾਵਾ ਜਦੋਂ ਬੱਚੇ ਦਾ ਬਰਥ ਹੁੰਦਾ ਇੱਥੇ, ਉਹਦੇ ਲਈ ਬਹੁਤ ਸਾਰੇ ਡਾਕੂਮੈਂਟਸ ਆ ਜਿਹੜੇ ਆਪਾਂ ਰੈਡੀ ਕਰਨੇ ਹੁੰਦੇ ਆ, ਅਪਲਾਈ ਕਰਨੇ ਹੁੰਦੇ ਆ। ਕਈ ਵਾਰੀ ਪਤਾ ਨਹੀਂ ਹੁੰਦਾ, ਡਬਲ ਫੀਸਾਂ ਆਪਾਂ ਪੇ ਕਰ ਦਿੰਦੇ ਆਂਗੇ। ਕਈ ਵਾਰੀ ਕੋਈ ਮਿਸਟੇਕ ਹੋਣ ਕਰਕੇ ਆਪਾਂ ਨਾਮ ਗਲਤ ਪਾਤਾ, ਡਿਟੇਲ ਗਲਤ ਪਾਤੀ, ਸੋ ਦੁਬਾਰਾ ਉਹਨੂੰ ਅਪਲਾਈ ਕਰਨ ਦੇ ਲਈ ਫਿਰ ਆਪਾਂ ਪੈਸੇ ਪੇ ਕਰਦੇ ਹਾਂ। ਸੋ ਅਸੀਂ ਉਹ ਸਰਵਿਸ ਵੀ ਸਾਰੀਆਂ ਪ੍ਰੋਵਾਈਡ ਕਰਦੇ ਹਾਂ, ਉਹ ਸਰਵਿਸ ਦੇ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਅਤੇ ਕਈ ਵਾਰੀ ਇੱਦਾਂ ਹੁੰਦਾ ਵੀ ਚਲੋ ਵੀ ਆਪਾਂ ਜਿਵੇਂ ਸਾਡੇ ਕੋਲੇ ਮਤਲਬ ਕਿ ਇਸ ਚੀਜ਼ ਬਾਰੇ ਪਤਾ, ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਦੱਸਦੇ ਹਾਂ ਸਾਰਿਆਂ ਨੂੰ। ਸੋ ਬਹੁਤ ਸਾਰੇ ਲੋਕ ਸਾਨੂੰ ਕਹਿ ਐਪਰੀਸ਼ੀਏਟ ਕਰਦੇ ਹੈਗੇ, ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਸੋ ਸਾਨੂੰ ਇਹ ਹੁੰਦਾ ਵੀ ਚਲੋ ਜਿੰਨਾ ਆਪਾਂ ਵੱਧ ਤੋਂ ਵੱਧ ਕਿਸੇ ਨੂੰ ਦੱਸ ਸਕੀਏ, ਕਿਸੇ ਦਾ ਫਾਇਦਾ ਹੋ ਸਕੇ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਇਹ ਹੁੰਦਾ ਵੀ ਇੱਕ ਤਾਂ ਬੰਦੇ ਦਾ ਜਿਵੇਂ ਮੰਨ ਲਓ ਇੱਥੇ ਕਿਸੇ ਨੇ maternity ਬੈਨੀਫਿਟ ਲੈਣੇ ਹੈਗੇ, ਇੱਕ ਤਾਂ ਬੇਬੀ ਬਰਥ ਹੋਣ ਵਾਲਾ ਹੁੰਦਾ, ਇੱਥੇ ਪੇਰੈਂਟਸ ਨਹੀਂ ਹੁੰਦੇ, ਘਰ ਦੇ ਨਹੀਂ ਹੁੰਦੇਗੇ। ਦੂਸਰੀ ਚੀਜ਼ ਉੱਤੋਂ ਤੁਹਾਡੀ ਜਦੋਂ ਇਨਕਮ ਰੁਕ ਜਾਂਦੀ ਆ, ਸੋ ਕਿੰਨਾ ਤੁਹਾਡੇ 'ਤੇ ਬੋਝ ਪੈ ਜਾਂਦਾ। ਪਰ ਜਦੋਂ ਤੁਹਾਨੂੰ ਇੱਦਾਂ ਦੇ benefits ਮਿਲ ਜਾਣ, ਫਿਰ ਇੱਕ ਸਹਾਰਾ ਜਿਹਾ ਹੋ ਜਾਂਦਾ ਬੰਦੇ ਨੂੰ ਵੀ ਹਾਂਜੀ ਚਲੋ ਸਾਨੂੰ ਫਾਇਦਾ ਜਿਹਾ ਹੋ ਗਿਆ। ਸੋ ਇਸੇ ਕਰਕੇ ਲੋਕ ਕਹਿ ਦਿੰਦੇ ਵੀ ਚਲੋ ਤੁਸੀਂ ਵਧੀਆ ਕੰਮ ਕਰਦੇ ਹੋ, ਬਾਕੀ ਕਰਾਉਣ ਵਾਲਾ ਤਾਂ ਰੱਬ ਹੀ ਹੁੰਦਾ ਗਾ, ਆਪਾਂ ਤਾਂ ਚਲੋ ਲੱਗੇ ਪਏ ਜਿਹੜਾ ਕੰਮ ਹੈਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਇਹ benefits ਅਪਲਾਈ ਤੁਸੀਂ ਕਰ ਸਕਦੇ ਹੋ, ਆਪਣੇ ਆਪ ਵੀ ਕਰ ਸਕਦੇ ਹੋਗੇ, ਸਾਡੇ ਤੋਂ ਵੀ ਕਰਵਾ ਸਕਦੇ ਹੋਗੇ। ਸੋ ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।